ਹਾਂ ਵੀ ਸੱਜਣੋ, ਤੁਹਾਨੂੰ ਸਤਿ ਸ਼੍ਰੀ ਅਕਾਲ। ਇਹੋ ਜਿਹੀਆਂ ਜੜ੍ਹਾਂ ਨੇ ਆਪਣਾ ਵਿਕਾਸ ਨਹੀਂ ਕਰਨਾ ਅਤੇ ਇਹੋ ਜਿਹੇ ਪੌਦਿਆਂ ਨੇ ਸਾਡਾ ਜਿਹੜਾ ਵਿਕਾਸ ਹੈ ਉਹ ਨਹੀਂ ਕਰਨਾ, ਨਹੀਂ ਸਾਡਾ ਝਾੜ ਬਣਨਾ। ਆਪਾਂ ਫੀਲਡ ਤੋਂ ਕਾਫੀ ਦਿਨ ਦੂਰ ਰਹੇ ਕਿਉਂਕਿ ਘਰ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆ ਗਈ ਸੀ। ਹੁਣ ਦੁਬਾਰਾ ਆਪਾਂ ਵੀਡੀਓ ਪਾਉਣੀ ਸਟਾਰਟ ਕਰ ਦਿੱਤੀ ਹੈ ਅਤੇ ਖੇਤਾਂ ਦੀ ਫੀਲਡ ਸਟਾਰਟ ਕਰ ਦਿੱਤੀ ਹੈ। ਬਹੁਤ ਸਾਰੇ ਭਰਾਵਾਂ ਨੂੰ ਤਕਲੀਫ ਆਈ ਪਈ ਹੈ, ਪੂਰੀ ਜ਼ਿਆਦਾ ਪ੍ਰੋਬਲਮ ਆਈ ਪਈ ਹੈ। ਕੋਈ ਗੱਲ ਨਹੀਂ, ਜਿਹਨੂੰ ਕੋਈ ਪ੍ਰੋਬਲਮ ਹੈ, ਹੁਣ ਮੇਰਾ ਤੁਸੀਂ ਨੰਬਰ ਚੱਲ ਪਿਆ ਅਤੇ ਜਦੋਂ ਮਰਜ਼ੀ ਫੋਨ ਕਰਕੇ ਸੱਦ ਸਕਦੇ ਹੋ ਅਤੇ ਆਪਾਂ ਸਾਰੇ ਮਸਲੇ ਹੱਲ ਕਰ ਦਿਆਂਗੇ, ਕਿਉਂਕਿ ਇਹੋ ਜਿਹੀਆਂ ਜੜ੍ਹਾਂ ਨੇ ਸਾਡਾ ਜਿਹੜਾ ਝਾੜ ਹੈ ਉਹ ਨਹੀਂ ਬਣਨ ਦੇਣਾ, ਸਾਡਾ ਜਿਹੜਾ ਖੇਤ ਹੈ ਉਹ ਖਾਲੀ ਰੱਖਣਾ ਹੈ। ਅਤੇ ਆਪਾਂ ਹੁਣ ਇਹਨਾਂ ਜੜ੍ਹਾਂ 'ਤੇ ਕੰਮ ਕਰਾਂਗੇ। ਮੇਨ ਸਿਰਫ ਵੀਡੀਓ ਇਸ ਕਰਕੇ ਆਪਾਂ ਬਣਾਈ ਹੈ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਮਿਰਚਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮ ਆ ਰਹੀਆਂ ਨੇ। ਇਹਦਾ ਵੀਡੀਓ ਬਹੁਤ ਛੋਟੀ ਹੈ ਔਰ ਆਪਾਂ ਅੱਜ ਤੋਂ ਬਾਅਦ ਸਾਰੀ ਉਹ ਵੀਡੀਓ ਬਣਾਉਣੀ ਸਟਾਰਟ ਕਰ ਦਿਆਂਗੇ, ਦੱਸਾਂਗੇ ਕੀ ਕੀ ਰੋਗ ਅਤੇ ਕੀ ਕੀ ਇਹਦੇ ਹੱਲ ਨੇ, ਕਿਉਂਕਿ ਫੀਲਡ ਦੇ ਵਿੱਚ ਜਾਇਆ ਨਹੀਂ ਗਿਆ। ਮੈਂ ਬਹੁਤ ਲੰਮਾ ਟਾਈਮ ਘਰ ਦੇ ਵਿੱਚ ਰਿਹਾ, ਕਿਉਂਕਿ ਘਰ ਦੇ ਵਿੱਚ ਵੱਡੇ ਬ੍ਰਦਰ ਦੀ ਜਿਹੜੀ ਮੌਤ ਆ ਹੋ ਚੁੱਕੀ ਸੀ, ਬਹੁਤ ਸਾਨੂੰ ਘਾਟਾ ਪਿਆ, ਜਿਹਦੇ ਕਰਕੇ ਅਸੀਂ ਵੀਡੀਓ ਨਹੀਂ ਪਾ ਸਕੇ, ਅਸੀਂ ਪ੍ਰੋਪਰ ਤਰੀਕੇ ਨਾਲ ਖੇਤਾਂ 'ਚ ਫੀਲਡ 'ਚ ਨਹੀਂ ਜਾ ਸਕੇ, ਸਾਡੀ ਬਹੁਤ ਵੱਡੀ ਮਜਬੂਰੀ ਸੀ। ਅੱਜ ਇਹ ਪਹਿਲੀ ਵੀਡੀਓ ਆਪਾਂ ਸਟਾਰਟ ਕਰ ਚੁੱਕੇ ਹਾਂ ਅਤੇ ਹੁਣ ਤੁਹਾਨੂੰ ਦੱਸਾਂਗੇ ਵੀ ਕੀ ਕੀ ਹੱਲ, ਕੀ ਕੀ ਮਸਲੇ ਆਪਾਂ ਕਰਨੇ ਆ। ਜਿਹਦੇ ਵੀ ਮਿਰਚਾਂ ਇੰਨੀਆਂ ਭੈੜੀਆਂ ਪਈਆਂ ਖੜ੍ਹੀਆਂ ਜਾਂ ਮਿਰਚ ਪੀਲਕ ਮਾਰੀ ਜਾਂਦੀ ਹੈ, ਮਿਰਚ ਦਬੀ ਖੜ੍ਹੀ ਹੈ, ਤੁਸੀਂ ਮੇਰੇ ਨਾਲ ਕੰਟੈਕਟ ਜ਼ਰੂਰ ਕਰ ਲਿਓ। ਤੁਹਾਡੇ ਸਾਰੇ ਮਸਲੇ ਹੱਲ ਆਪਾਂ ਕਰਾਂਗੇ। ਵਾਹਿਗੁਰੂ ਸੁੱਖ ਰੱਖੇ, ਕਰਨਾ ਪਰਮਾਤਮਾ ਬਾਬੇ ਨਾਨਕ ਨੇ ਆ, ਲੇਕਿਨ ਆਪਾਂ ਪੂਰਾ ਜ਼ੋਰ ਲਾ ਦਿਆਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜਿੰਨੇ ਫਾਰਮਰ ਤੱਕ ਵੀਡੀਓ ਜਾਊਗੀ ਉਨੇ ਫਾਰਮਰ ਦਾ ਭਲਾ ਹੋਣਾ, ਉਹਨਾਂ ਦੀ ਫੋਨ ਆਉਣੇ ਆ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਤੇ ਤੁਹਾਡੀ ਰਿਸਪੋਂਸੀਬਿਲਟੀ ਬਣਦੀ ਹੈ ਵੀ ਤੁਸੀਂ ਕਿੰਨੇ ਤੱਕ ਪਹੁੰਚਾ ਸਕਦੇ ਹੋ। ਸਰਬੱਤ ਦਾ ਭਲਾ ਕਰੋਗੇ, ਤੁਹਾਡਾ ਭਲਾ ਨਾਲ ਹੋਣਾ। ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਜੀ।